ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਮਨ Royal Collection ਤੇ ਤੁਹਾਡਾ ਸਵਾਗਤ ਕਰਦੀ ਹਾਂ। ਜਿਹੜੀ ਆਪਣੀ ਅੱਜ ਦੀ ਵੀਡੀਓ ਬਣਨ ਜਾ ਰਹੀ ਹੈ ਜੀ, ਅੱਜ ਦੀ ਵੀਡੀਓ ਹੈਗੀ ਹੈ ਮੈਚਿੰਗ ਸੂਟ ਤੋਂ ਆਪਾਂ ਪਟਿਆਲਾਸ਼ਾਹੀ ਸਲਵਾਰ ਕਿਵੇਂ ਕੱਟੀਏ। ਜਿਹੜੇ ਜਾਣਦੇ ਆ ਉਹਨਾਂ ਦੇ ਲਈ ਤਾਂ ਕੋਈ ਮੁਸ਼ਕਲ ਨਹੀਂ ਹੁੰਦੀ ਜੀ, ਜਿਹੜੇ ਨਵਾਂ ਕੰਮ ਸਿੱਖਦੇ ਆ ਸੋ ਉਹਨਾਂ ਦੇ ਲਈ ਇਹ ਵੀਡੀਓ ਬਹੁਤ ਫਾਇਦੇਮੰਦ ਰਹੂਗੀ। ਜਿਹੜੀ ਸਲਵਾਰ ਆਪਾਂ ਅੱਜ ਕਟਿੰਗ ਕਰਨੀ ਹੈ, ਇਹਦਾ ਜਿਹੜਾ ਨਾਪ ਹੈਗਾ ਜੀ 36 ਇੰਚ ਤਿਆਰ ਕਰਨੀ ਹੈ। 36 ਇੰਚ ਇਹਦੀ ਲੰਬਾਈ ਹੈ। ਸੋ ਇਹਦੇ ਵਿੱਚੋਂ ਆਪਾਂ 33 ਇੰਚ ਦੀ ਕਟਿੰਗ ਕਰਾਂਗੇ। ਜਿਹੜੀ 33 ਦੇ ਵਿੱਚੋਂ ਜਿਹੜਾ ਸਲਵਾਰ ਦਾ ਨੀਚੇ ਵਾਲਾ ਪੋਰਸ਼ਨ ਹੁੰਦਾ ਉਹ ਆਪਣੇ ਕੋਲੇ 32 ਇੰਚ ਤਿਆਰ ਰਹਿ ਜਾਊਗਾ ਜੇ ਆਪਾਂ 33 ਦੀ ਕਟਿੰਗ ਕਰਾਂਗੇ। ਤੇ 4 ਇੰਚ ਆਪਾਂ ਇਹਦੇ ਉੱਪਰ ਬੈਲਟ ਲਗਾ ਦਿਆਂਗੇ ਤੇ ਜਿਹੜੀ ਇਹਦੀ ਟੋਟਲ ਲੰਬਾਈ ਹੈ ਉਹ ਹੋ ਜਾਊਗੀ 36 ਇੰਚ। ਸੋ ਆਪਾਂ ਕਰਦੇ ਹਾਂ ਜੀ ਕਟਿੰਗ। ਕਟਿੰਗ ਕਰਨ ਦੇ ਲਈ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਇਹਦੀਆਂ ਤਹਿਾਂ ਲਗਾ ਕੇ ਦੇਖ ਲਾਂਗੇ ਕਿ ਕੱਪੜਾ ਆਪਣੇ ਕੋਲੇ ਪੂਰਾ। ਕਈ ਵਾਰੀ ਐਵੇਂ ਹੁੰਦਾ ਕਿ ਲੰਬਾਈ ਘੱਟ ਹੁੰਦੀ ਆ। ਸਭ ਤੋਂ ਪਹਿਲਾਂ ਕੋਈ ਵੀ ਤੁਸੀਂ ਕੱਪੜਾ ਕੱਟਣਾ, ਸੂਟ ਕੱਟਣਾ ਜਾਂ ਸਲਵਾਰ ਕੱਟਣੀ ਆ, ਆਹ ਵਾਲੀ ਜਿਹੜੀ ਆਪਣੇ ਕੋਲੇ ਕੰਨੀ ਆ, ਇਹਦੀ ਕੰਨੀ ਦੀ ਕਟਿੰਗ ਜ਼ਰੂਰ ਕਰ ਦਿਆ ਕਰੋ। ਸੋ ਹੁਣ ਆਪਾਂ ਨੂੰ ਜਿਹੜੀ ਇਹਦੀ ਲੰਬਾਈ ਚਾਹੀਦੀ ਹੈ ਜੀ 33 ਇੰਚ ਚਾਹੀਦੀ ਹੈ। ਸੋ ਇਹ ਹੋ ਗਈ 33।
ਮੇਰਾ
ਹੁਣ ਆਪਾਂ ਇਹਦੀਆਂ ਤਿੰਨ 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 ਤਹਿਾਂ ਦੇਖ ਲੈਣੀਆਂ ਵੀ 33 33 ਇੰਚ ਦੀਆਂ ਬਣਦੀਆਂ ਨੇ। ਸੋ ਇਹ ਹੋ ਗਿਆ ਡਬਲ ਫੋਲਡ।
ਆਪਾਂ ਹੋ ਜਾਣਾ।
ਸੋ ਆਪਣੇ ਕੋਲੇ ਜਿਹੜੀ ਇਹਦਾ ਕੱਪੜੇ ਦਾ ਮੇਜ਼ਰਮੈਂਟ ਆ ਉਹ ਪੂਰਾ ਗਾ ਜੀ। ਤਿੰਨ ਤਹਿਾਂ ਦੇਖ ਸਕਦੇ ਹੋ, 33 33 ਦੀਆਂ ਤਿੰਨ ਤਹਿਾਂ ਬਣ ਚੁੱਕੀਆਂ ਨੇ। ਸੋ ਮੈਂ ਕੱਪੜਾ ਸੈੱਟ ਕਰ ਲਾਂ ਜੀ। ਮੈਂ ਕੱਪੜਾ ਕਰ ਲਿਆ ਸੈੱਟ ਤੇ ਆਪਾਂ ਜਿਹੜੀ ਪਹਿਲੀ ਲੰਬਾਈ ਹੈ, ਜਿਵੇਂ ਕਿ ਮੈਂ ਕਿਹਾ ਸੀ ਵੀ 33 ਇੰਚ ਦੀਆਂ ਤਿੰਨ ਤਹਿਾਂ ਲਾਉਣੀਆਂ, ਤੇ ਮੈਂ ਪਹਿਲੀ ਤਹਿ ਦੀ ਕਟਿੰਗ ਕਰ ਰਹੀ ਹਾਂ। ਸੋ ਇਹਦੇ ਆਪਾਂ ਕੀ ਕਰਨਾ, ਜਿਹੜਾ ਇਹ ਵਾਲੀ ਕਟਿੰਗ ਕਰ ਰਹੇ ਹਾਂ 33 ਇੰਚ, ਇਹਦਾ ਆਪਾਂ ਪੌਂਚਿਆਂ ਪਾਉਣ ਦਾ ਕੰਮ ਕਰਾਂਗੇ, ਜਿਹਨੂੰ ਆਪਾਂ ਗੋਡੇ ਵੀ ਕਹਿ ਦਿੰਦੇ ਆ, ਗੋਡੇ ਪਾਏ ਜਾਣਗੇ।
ਹਾਂ, ਇਹ ਚ ਆਪਾਂ ਨੂੰ ਜਿਹੜਾ ਪੇਪਰ
ਇਹ ਹੈਗੀ ਹੈ ਜੀ ਗੋਡਿਆਂ ਦੀ ਕਟਿੰਗ। ਸੋ ਮੈਂ 33 33 ਇੰਚ ਦੇ ਨਿਸ਼ਾਨ ਲਗਾ ਦਿੱਤੇ ਆ।
ਜਿਹੜੀ ਇਹਦੀ ਆਹ ਹੋਇਆ, ਪਹਿਲਾਂ ਇਹਦੇ ਪੂਰੇ ਕਰ, ਪੂਰੇ ਪਾਉਣੇ।
ਜਿਹੜਾ ਆਲ ਓਵਰ ਸੂਟ ਹੁੰਦਾ, ਜਦੋਂ ਉਹਦਾ ਆਪਾਂ ਗੋਡਿਆਂ ਦੇ ਕੱਪੜੇ ਦੀ ਕਟਿੰਗ ਕਰਦੇ ਹਾਂ ਤਾਂ ਉਹਦੀ ਜਿਹੜੇ ਆਪਣੇ ਕੋਲੇ ਸ਼ਰਟ ਦੇ ਨਾਲੋਂ ਕੱਪੜਾ ਬਚ ਜਾਂਦਾ ਤਾਂ ਆਪਾਂ ਨਾਰਮਲੀ ਉਹਦੇ ਗੋਡੇ ਪਾਉਣੇ ਆ।
ਮੈਂ ਕੁਛ ਤਾਂ
ਸੋ ਇਹਦੇ ਵਿੱਚ ਥੋੜਾ ਜਿਹਾ ਕਾਨ ਸੀ, ਮੈਂ ਇਹ ਨਿਸ਼ਾਨ ਲਾਇਆ ਹੋਇਆ ਤੇ ਮੈਂ ਇਹ ਉਤਾਰ ਰਹੀ ਹਾਂ। ਕੰਨੀ ਦੀ ਮੈਂ ਜਿਹੜੀ ਹੈ ਕਟਿੰਗ ਕਰ ਦਿੱਤੀ ਆ। ਕੰਨੀ ਹਰ ਇੱਕ ਸੂਟ ਦੇ ਨਾਲੋਂ ਹੀ ਉਤਾਰ ਦਿਆ ਕਰੋ ਜੀ, ਕਿਉਂਕਿ ਜਿਹੜੀ ਕੰਨੀ ਹੁੰਦੀ ਹੈ ਹਾਰਡ ਹੁੰਦੀ ਹੈ ਤੇ ਜੇ ਆਪਾਂ ਬਿਨਾਂ ਕੰਨੀ ਉਤਾਰੇ ਕਟਿੰਗ ਕਰਦੇ ਹਾਂ, ਸਟਿਚਿੰਗ ਕਰਦੇ ਹਾਂ ਤੇ ਫਿਨਿਸ਼ਿੰਗ ਘੱਟ ਆਉਂਦੀ ਆ।
ਹਟ ਜਾ ਤੈਨੂੰ ਆਏ ਸਭ ਤੋਂ ਵੀ ਤੈਨੂੰ ਉੱਤੇ
ਜਿਹੜਾ ਆਪਣੇ ਕੋਲ ਇਹ ਵਾਲਾ ਨਾਪ ਹੈ, ਇਹਦੇ ਨਾਪ ਦੇ ਵਿੱਚ ਜਿਹੜੀ ਮੂਹਰੀ ਤਿਆਰ ਕਰਨੀ ਆ, ਆਪਾਂ ਮੂਹਰੀ ਤਿਆਰ ਕਰਨੀ ਹੈ 6.5 ਇੰਚ।
ਹੁਣ ਮੈਂ ਤੈਨੂੰ ਪਹਿਲਾਂ ਪਾਇਆ
ਸਿਉਣ ਦਾ ਜਿਹੜਾ ਦਬਾਅ ਹੈ ਉਹ ਆਪਾਂ ਕੁੰਦੇ ਤੋਂ ਰੱਖਾਂਗੇ। ਸੋ ਆਪਾਂ ਪੌਂਚੇ ਦੇ ਜਿਹੜੀ ਚੌੜਾਈ ਹੈ 13 ਇੰਚ ਦੀ ਕਟਿੰਗ ਕਰਾਂਗੇ।
ਆਈ ਨਹੀਂ ਆਈ ਕਰਦੀ
ਸੋ ਮੈਂ ਨਿਸ਼ਾਨ ਲਗਾ ਰਹੀ ਹਾਂ ਕੰਨੀ ਤੋਂ 13 ਇੰਚ ਦੇ।
ਆਈ ਆਈ ਹੱਥ ਨਹੀਂ ਲੜੀ ਜਾਂਦੇ ਮੈਂ ਤੂੰ ਆਈ ਦੂਜੇ ਨਾਲ ਲੱਗੀ
ਸੋ ਗੋਡੇ ਦੀ ਜਿਹੜੀ ਲੰਬਾਈ ਹੈ ਉਹ ਹੈਗੀ ਹੈ 33 ਇੰਚ ਕਟਿੰਗ ਕਰਨੀ। ਚੌੜਾਈ ਦੀ ਕਟਿੰਗ ਕਰਾਂਗੇ 13 ਇੰਚ।
ਕੰਮ ਕਰਕੇ
2 ਇੰਚ ਆਪਾਂ ਪਾਵਾਂਗੇ ਕੁੰਦਾ।
ਹੁਣ ਪਤਾ ਲੱਗ ਗਿਆ ਅੰਗੂਠਾ ਤੇ ਉਂਗਲ ਉਹ ਵੀ ਧਿਆਨ ਅੱਛੇ ਤੇਰੇ ਵਾਂਗੂ ਸਮਝਾ ਕੇ ਨਾ ਇੱਕ ਗਾਣੇ ਵਾਲੀ ਗਲਤੀ ਨਹੀਂ। ਤੂੰ ਸਟੇਟ ਕੱਟ ਰਿਹਾ। ਯੈਸ, ਕਿਉਂ ਦੱਸਿਆ ਸੀ ਨਾ, ਅੰਗੂਠਾ ਤੇ ਉਂਗਲ ਨੇੜੇ ਹੋਣੀ ਚਾਹੀਦੀ ਹੈ, ਇਹਦੇ ਨਾਲ ਆਪਣਾ ਪੇਪਰ ਵੀ ਨਹੀਂ ਹੋ ਰਿਹਾ।
ਸੋ ਗੋਡਿਆਂ ਦੀ ਕਟਿੰਗ ਹੋ ਚੁੱਕੀ ਹੈ ਤੇ ਜਿਹੜਾ ਆਹ ਵਾਲਾ ਕੱਪੜਾ ਬਚਿਆ ਇਹ ਆਪਾਂ ਯੂਜ਼ ਕਰਾਂਗੇ ਜੀ ਬੈਲਟ ਦੇ ਲਈ। ਸੋ ਇਹਨੂੰ ਆਪਾਂ ਰੱਖ ਦਿੰਨੇ ਆ।
ਉਹ ਫੇਰ ਵੀ ਟੀਚਰ ਤੋਂ ਪਾੜ ਕੇ
ਹਾਂਜੀ, ਜਿਹੜਾ ਕੱਪੜਾ ਬਚਿਆ ਸੀ ਮੈਂ ਇਹਨੂੰ ਡਬਲ ਫੋਲਡ 33 33 ਇੰਚ ਕਰ ਰੱਖਿਆ।
ਜਿਹੜੀ ਵੇਸਟੇਜ ਹੋਊਗੀ ਉਹਦੇ ਵਾਸਤੇ ਸਾਨੂੰ ਦੱਸ ਦੀ।
ਡਬਲ ਫੋਲਡ 33 ਇੰਚ, ਜਿਹੜੀ ਇਹਦੀ ਲੰਬਾਈ ਹੈ ਪੂਰੀ 33 33 ਮੈਂ ਤੁਹਾਨੂੰ ਮਿਣ ਕੇ ਦਿਖਾ ਰਹੀ ਹਾਂ। ਸੋ ਕਟਿੰਗ ਕਰਨ ਲੱਗੇ, ਨਾਪ ਲੈਣ ਲੱਗੇ ਤੁਹਾਨੂੰ ਥੋੜਾ ਟਾਈਮ ਲੱਗਦਾ ਤੇ ਕੋਈ ਗੱਲ ਨਹੀਂ ਜੀ, ਪਰ ਜਿਹੜਾ ਨਾਪ ਹੈ ਉਹ ਪ੍ਰੋਪਰ ਲਿਆ ਕਰੋ। ਨਾਪ ਲੈਣ ਲੱਗਿਆਂ, ਕਟਿੰਗ ਕਰਨ ਲੱਗਿਆਂ ਕਾਹਲੀ ਨਹੀਂ ਕਰਨੀ।
ਸਾਨੂੰ
ਸੋ ਇੱਕ ਪਾਸੇ ਮੈਂ ਕੰਨੀ ਉਤਾਰ ਦਿੱਤੀ ਸੀ ਤੇ ਇੱਕ ਪਾਸੇ ਵਾਲੀ ਕੰਨੀ ਰਹਿੰਦੀ, ਆਪਾਂ ਉਹਦੀ ਕਟਿੰਗ ਕਰ ਦਿੰਨੇ ਆ।
ਹਾਂ, ਤੂੰ ਆਈ ਜੇ ਆ ਚੀਜ਼ ਤੂੰ ਆਈ ਆਈ ਹੱਥ ਨਾਲ ਮੂਹਰੇ ਅਟਕ ਗਿਆ, ਆਪਾਂ ਇਹ ਸਿੱਧਾ ਪਾ ਕੇ
ਕੰਨੀ ਉਤਾਰ ਲਈਏ, ਬਾਕੀ ਮੈਂ ਫੇਰ ਅੱਗੇ ਦੱਸਦੀ ਹਾਂ।
ਇੱਧਰਲੀ ਸਾਈਡ ਨੂੰ ਸਿੱਧਾ ਪਾ ਕੇ ਸਿੱਧਾ ਗਿਆ।
ਸੋ ਜਿਹੜੀਆਂ ਮੇਰੀਆਂ ਵੀਡੀਓਜ਼ ਨੇ, ਜਿਹੜੇ ਸਟਿਚਿੰਗ ਸਿੱਖਣਾ ਚਾਹੁੰਦੇ ਆ, ਉਹਨਾਂ ਦੇ ਲਈ ਬਹੁਤ ਵਧੀਆ ਨੇ।
ਨਿੱਕਾ ਮਾਰੀ ਜਾਂਦਾ।
ਬੜੇ ਸੌਖੇ ਤਰੀਕੇ ਦੇ ਨਾਲ ਦੱਸਦੀ ਹਾਂ, ਈਜ਼ੀਲੀ ਕਟਿੰਗ ਕਰਨੀ ਹੈ ਜਿਹੜੀ ਸਿੱਖੀ ਜਾ ਸਕਦੀ ਆ। ਸੋ ਆਪਾਂ ਜਿਹੜਾ ਪੌਂਚਾ ਪਾਉਣਾ ਮੂਹਰੀ ਤਿਆਰ ਕਰਨੀ ਸੀ ਜੀ, ਉਹ ਕਰਨੀ ਸੀ 13 ਇੰਚ। ਗੋਡੇ ਦੇ ਕੱਪੜੇ ਦੀ ਚੌੜਾਈ ਆਪਾਂ ਜਿਹੜੀ 13 ਇੰਚ ਰੱਖ ਕੇ ਕਟਿੰਗ ਕਰ ਚੁੱਕੇ ਹਾਂ। ਤੇ ਆਪਾਂ ਨੂੰ ਜਿਹੜਾ ਦਬਾਅ ਵਾਸਤੇ ਵੀ ਚਾਹੀਦਾ, ਉਸ ਦੇ ਲਈ ਆਪਾਂ ਕੁੰਦਾ ਪਾਵਾਂਗੇ। ਤੁਸੀਂ ਦੇਖ ਸਕਦੇ ਹੋ।
ਤੈਨੂੰ
ਹਾਂਜੀ, ਕੁੰਦੇ ਦਾ ਨਿਸ਼ਾਨ ਲਗਾਵਾਂਗੇ 2 ਇੰਚ ਇਸ ਸਾਈਡ,
ਭਾਈ ਨਾ
2 ਉੱਪਰ, 2 ਇਸ ਸਾਈਡ।
ਵੈਸੇ ਵੈਸੇ
ਦੋਨੋਂ ਕੀ ਹੈ, ਡਾਇਗਨਲ ਹੋਣੇ ਚਾਹੀਦੇ ਆ, ਮਤਲਬ ਤਿਰਛੇ ਲੱਗਣਗੇ, ਦੋ ਉੱਧਰ ਦੋ ਉੱਧਰ। ਸੋ ਮੈਂ ਇਹ 2 ਇੰਚ ਦਾ ਨਿਸ਼ਾਨ ਪੂਰਾ ਜੇ ਵੀਡੀਓ ਦੇ ਵਿੱਚ ਦਿਸ ਰਿਹਾ ਇਸ ਤਰ੍ਹਾਂ। ਇਹ 2 ਇੰਚ ਦਾ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਇਸ ਤਰ੍ਹਾਂ, ਠੀਕ ਹੈ, ਤਿਰਛਾ ਮੈਚ ਕਰ ਦੇਣਾ।
ਮੈਨੂੰ ਬੜਾ ਸਕੇਲ ਪਿਆ ਆ ਲੜੀ ਬਣਾਉਣ ਨੂੰ ਆਓ।
ਤੁਸੀਂ ਇਸ ਤਰੀਕੇ ਨਾਲ ਇੰਚੀ ਟੇਪ ਰੱਖ ਕੇ ਇਸ ਦੇ ਨਾਲ ਨਿਸ਼ਾਨ ਲਾਉਂਦੇ ਜਾਣਾ, ਬਿਲਕੁਲ ਸਹੀ ਮੈਚ ਹੋ ਜੂ,
ਬਣਾ ਕੇ ਰੱਖੀ।
ਠੀਕ ਹੈ। ਸੋ ਇਹ ਸੀ ਸਾਡੀ ਸਲਵਾਰ ਦੀ ਕਟਿੰਗ ਕਰਨ ਦਾ ਤਰੀਕਾ ਮੈਚਿੰਗ ਦਾ।
ਕੇਲਿੰਗ
ਹੋਰ ਕੁਝ ਨਹੀਂ, ਬਸ ਇੱਕ ਜਿਹੜਾ ਗੋਡਿਆਂ ਦਾ ਕੱਪੜਾ ਪਾਉਣਾ ਹੁੰਦਾ ਆਪਾਂ, ਉਹੀ ਅਲੱਗ ਤਰੀਕੇ ਨਾਲ ਕੱਟਣਾ ਪੈਂਦਾ, ਕਿਉਂਕਿ ਉਹ ਆਲ ਓਵਰ ਸੂਟ ਦੇ ਵਿੱਚ ਸ਼ਰਟ ਦੇ ਨਾਲ ਉੱਤਰ ਜਾਂਦਾ ਤੇ ਆਪਾਂ ਉਹਦੇ ਗੋਡੇ ਪਾ ਲੈਂਦੇ ਆ। ਮੈਚਿੰਗ ਦੇ ਵਿੱਚ ਜਿੰਨੀ ਲੰਬਾਈ ਅਸੀਂ ਸਲਵਾਰ ਦੀ ਕੱਟਣੀ ਆ, ਉਨੀ ਹੀ ਲੰਬਾਈ ਗੋਡਿਆਂ ਦੀ ਕੱਟਣੀ ਹੁੰਦੀ ਹੈ।
ਆ ਦੇਖਿਆ।
ਜੇ ਕਈ ਵਾਰੀ ਕੋਈ ਕੱਪੜਾ ਘੱਟ ਹੋਵੇ ਤੇ ਉਹਦੀ ਵੀ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ, ਕਿਉਂਕਿ ਉਹ ਗੋਡਿਆਂ ਦੇ ਵਿੱਚ ਜੋੜ ਪੈ ਜਾਂਦੇ ਹੁੰਦੇ ਆ। ਉੱਪਰ 2-4 ਇੰਚ ਜੇ ਲੰਬਾਈ ਘਟਦੀ ਆ ਤਾਂ ਸੈੱਟ ਹੋ ਜਾਂਦੀ ਆ।
ਇਹ ਤਾਂ ਗੁੱਸਾ ਤੂੰ।
ਇਸ ਤਰੀਕੇ ਨਾਲ ਇਹਦੀ ਕਟਿੰਗ ਹੋਣ ਤੋਂ ਬਾਅਦ
ਆ ਦੇਖੀ, ਮੈਂ ਖਾਇਆ।
ਅਸੀਂ ਇਸ ਤਰ੍ਹਾਂ ਚਾਰੋਂ ਪੱਲਿਆਂ ਨੂੰ ਇਕੁਅਲ ਰੱਖ ਲੈਣਾ, ਬਿਲਕੁਲ ਚਾਰੋਂ ਪੱਲਿਆਂ ਨੂੰ ਇਕੁਅਲ ਰੱਖ ਲੈਣਾ। ਜਦੋਂ ਚਾਰੇ ਪੱਲੇ ਸੈੱਟ ਹੋ ਗਏ ਤੇ ਅਸੀਂ ਇਹਦੀ ਝੋਲੀ ਕੱਟਣੀ ਹੁੰਦੀ ਆ। ਝੋਲੀ ਦਾ ਨਿਸ਼ਾਨ ਇਸ ਸਾਈਡ ਜਿੱਥੇ ਕਾਰਨਰ ਹੈ, ਬਿਲਕੁਲ ਕੁੰਦੇ ਵਾਲੀ ਸਾਈਡ ਨਹੀਂ, ਇਸ ਸਾਈਡ
ਆ ਦੇ
ਤੇ 10 ਇੰਚ ਝੋਲੀ ਦਾ ਨਿਸ਼ਾਨ ਲਾਵਾਂਗੇ
ਆ ਵਾਲੀ ਲੈਣੀ।
ਇਸ ਤਰ੍ਹਾਂ। ਜਿੱਥੇ ਇਹਦੀ ਲੰਬਾਈ 10 ਇੰਚ ਹੋ ਗਈ, ਉੱਥੇ ਅਸੀਂ ਨਿਸ਼ਾਨ ਲਾ ਦੇਣਾ। ਸੋ ਇਹਦੀ ਕਰਦੇ ਹਾਂ ਕਟਿੰਗ।
ਕੋਈ ਵੀ ਕੱਪੜੇ ਦੀ ਤੁਸੀਂ ਕਟਿੰਗ ਕਰਦੇ ਹੋ ਜੀ, ਸਟਿਚਿੰਗ ਕਰਨ ਤੋਂ ਪਹਿਲਾਂ ਉਹਨੂੰ ਵਾਸ਼ ਕਰ ਲਓ ਚੰਗੀ ਤਰ੍ਹਾਂ। ਵਾਸ਼ ਕਰਨ ਤੋਂ ਬਾਅਦ ਪ੍ਰੈਸ ਮਾਰ ਕੇ
4 ਤੋਂ ਵੱਧ ਨਹੀਂ।
ਉਸਦੀ ਫੇਰ ਕਟਿੰਗ ਕਰਿਆ ਕਰੋ। ਸੋ ਇਸ ਤਰੀਕੇ ਨਾਲ ਕੰਮ ਕਰੋਗੇ ਤੇ ਤੁਹਾਡੇ ਕੰਮ ਦੇ ਵਿੱਚ ਸਫਾਈ ਆਊਗੀ।
2 3
ਸੋ ਆਪਾਂ ਇਕੱਠਾ ਕਰਕੇ ਰੱਖ ਦਿੰਨੇ ਆ ਤੇ ਆਪਾਂ ਕਰਦੇ ਹਾਂ ਇਹਦੀ ਜਿਹੜੀ ਬੈਲਟ ਦੀ ਕਟਿੰਗ।
6।
ਹਾਂਜੀ, ਜਿਹੜਾ ਆਪਣੇ ਕੋਲ ਕੱਪੜਾ ਬਚਿਆ ਸੀ, ਇਹਦੇ ਤੋਂ ਆਪਾਂ ਕਰਨੀ ਹੈ ਬੈਲਟ ਦੀ ਕਟਿੰਗ। ਜਿਹੜੀ ਬੈਲਟ ਆਪਾਂ ਨੂੰ ਤਿਆਰ ਚਾਹੀਦੀ ਹੈ 23 ਇੰਚ। ਸੋ ਆਪਾਂ ਦੇਖਦੇ ਹਾਂ ਵੀ ਇਹ ਆਪਣੇ ਕੋਲ ਕਿੰਨਾ ਕੱਪੜਾ ਤੇ ਕਿੰਨਾ ਆਪਾਂ ਨੂੰ ਜੋੜ ਪਾਉਣਾ ਪੈਣਾ।
ਡੈਡੀ, ਤੁਸੀਂ ਆਪਣੇ ਬਾਹਰ ਚ ਦੇਖਿਆ? ਆਪਣੇ ਬਾਹਰ
ਸੋ ਇਹ ਹੈਗਾ ਜੀ ਆਪਣੇ ਕੋਲੇ 16 ਇੰਚ, ਜਿਹਦੀ ਬੈਲਟ ਤਿਆਰ ਰਹਿ ਜੂ ਆਪਣੇ ਕੋਲੇ 15.5।
ਆ ਬੱਚਾ ਕੀ
ਇਸ ਤਰੀਕੇ ਨਾਲ ਵੀ ਇਹ ਥੋੜਾ ਘੱਟ ਆ,
ਬਾਹਰ ਡੈਡੀ ਰੱਖ ਲਿਆ। ਹਾਏ ਪਾਪਾ, ਬਾਹਰ ਆ
ਉਹ ਵੀ ਕਾਂਚ ਹੈ।
ਡੈਡੀ ਕੇ ਵਾਸਤੇ ਆਇਆ।
ਸੋ ਕੁਛ ਆਪਾਂ ਇੱਧਰੋਂ ਕੱਢ ਲਵਾਂਗੇ, ਠੀਕ ਹੈ, ਕੁਛ ਇਹਦੇ ਚੋਂ ਕੱਢ ਲਵਾਂਗੇ, ਕੁਛ ਉਹਦੇ ਚੋਂ ਕੱਢ ਲਾਂਗੇ। ਸੋ ਇਸ ਤਰੀਕੇ ਨਾਲ ਜਿਹੜੀ ਆਪਣੀ ਬੈਲਟ ਤਿਆਰ ਹੋ ਜੂਗੀ।
ਸਾਡੇ ਗੁਆਂਢੀ ਮਾਮਾ ਜਾ ਕੇ ਆਉਂਦੇ ਆ ਬਾਲੀ ਬਾਲੀ ਬਾਲੀ।
15.5 ਇੰਚ ਉਹਦੇ ਚੋਂ ਬਚ ਰਹੀ ਹੈ ਤੇ ਆਪਾਂ ਕਰਨੀ ਹੈ 23 ਇੰਚ ਤਿਆਰ
ਦੀਦੀ, ਮੈਂ ਡੈਡੀ ਆਇਆ ਤੋੜ ਨਹੀਂ ਲੱਗਿਆ ਹੈ। ਡੈਡੀ, ਤੋੜ ਹੀ ਨਹੀਂ ਲੱਗਿਆ। ਦੀਦੀ, ਕਰ ਲੋ ਮੇਰਾ ਹਰੀ ਤੇ ਵੀ ਆ ਗਈ।
ਇਸ ਤਰੀਕੇ ਨਾਲ। ਸੋ ਆਪਾਂ ਦੇਖ ਲੈਣਾ ਕਿ ਕਿੰਨੀ ਆਪਣੀ ਬੈਲਟ ਤਿਆਰ ਹੁੰਦੀ ਹੈ। 7 ਇੰਚ ਆਪਾਂ ਨੂੰ ਉਹਦੀ ਲੰਬਾਈ ਚਾਹੀਦੀ ਹੈ 4 ਇੰਚ ਤਿਆਰ ਕਰਨ ਵਾਸਤੇ। ਬੈਲਟ ਦੀ ਜਿਹੜੀ ਲੰਬਾਈ ਹੁੰਦੀ ਆ ਇਸ ਤਰੀਕੇ ਨਾਲ, ਤਾਂ ਆਪਾਂ 7 ਇੰਚ ਲੈਣੀ ਆ ਤੇ ਜਿਹੜੀ ਉਹਦਾ ਤਿਆਰ ਕਰਨੀ ਆ ਆਪਾਂ 23 ਇੰਚ, ਤੇ ਆਪਾਂ ਨੂੰ 24 ਇੰਚ ਹੋਣੀ ਜ਼ਰੂਰੀ ਆ। ਸੋ 1 ਇੰਚ ਦਵਾ ਦੇ ਵਿੱਚ ਆ ਜਾਊ, ਉਹ 23 ਇੰਚ ਤਿਆਰ ਰਹਿ ਜੂਗੀ ਤੇ ਜਿਹੜੀ ਉਹਦੀ ਚੌੜਾਈ ਆ ਉਹ ਆਪਾਂ 7 ਇੰਚ ਲਵਾਂਗੇ।
ਡੱਬਾ ਲੈ ਕੇ ਸਕੂਲ ਨੂੰ ਵੀ ਕਲਮ ਫੜਨ ਤੇ ਆ
ਸੋ ਇਹ ਵੀ ਕੰਪਲੀਟ ਹੈ, ਤਿਆਰ ਆ।
ਉਹ ਵੀ ਹਰਾ।
ਸੋ ਇਹ ਮੈਂ ਲਾ ਲਏ ਆ ਜੀ ਬੈਲਟ ਦੇ ਨਿਸ਼ਾਨ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਦੱਸਿਓ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਬੈਲ ਆਈਕਨ, ਬੈਲ ਵਾਲੀ ਜਿਹੜੀ ਘੰਟੀ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਓ। Thank you.